ਯੋ ਬੀ ਬਰਸਾ ਬਲੌਗ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਦਿਖਾਉਣ ਲੱਗਿਆ ਆਪਣੀ ਸਰੋਂ ਜਿਹੜੀ ਅਪਨੇ ਹੜਾਈ ਦੇ ਨਾਲ ਸੁੱਕੇ ਵਿੱਚ ਸਰੋਂ ਬੀਜੀ ਸੀ ਤੇ ਬਾਅਦ ਵਿੱਚ ਉਸ ਨੂੰ ਪਾਣੀ ਲਾਇਆ ਸੀ ਉਹ ਦਿਖਾਉਣ ਲੱਗਿਆ ਵੀ ਕਿਹੋ ਜੀ ਜੰਮੀ ਆ ਤੋ ਵਲੌਗ ਨੂੰ ਪੂਰਾ ਜ਼ਰੂਰ ਦੇਖਣਾ ਜੀ ਉਹ ਚਲੋ ਫੇਰ ਦਿਖਾਉਣਾ ਤਾਂ ਮਾਨੂੰ ਆਪਣੀ ਸਰੋਂ ਇਹ ਆ ਜੀ ਜਿਹੜੀ ਆਪਾਂ ਸਾਰੋਂ ਸੁੱਕੇ ਵਿੱਚ ਬੀਜੀ ਸੀ ਤੇ ਬਾਅਦ ਵਿੱਚ ਬੀਜ ਕੇ ਬਾਅਦ ਵਿੱਚ ਪਾਣੀ ਲਾਇਆ ਸੀ ਪਰ ਇਹ ਸਰੋ ਹਰੇਲੀ ਸਰਮ ਆ ਘਰ ਦਾ ਹੀ ਬੀਜ ਦੀ ਆਪਣੇ ਉਹੀ ਪਾਇਆ ਸੀ ਤੇ ਆਪਾਂ ਇੱਕ ਮੁੱਲ ਦਾ ਵੀ ਲਿਆਂਦਾ ਦੀ ਇਹ ਗੋਭੀ ਸਰੋਂ ਦਾ ਉਹ ਘਟ ਜੰਮਿਆ ਤੀ ਆਹ ਤੇ ਇੱਧਰ ਦੇਖੋ ਜੀ ਆਹ ਇਹ ਗੋਭੀ ਸਰੋਂ ਆ ਇਹ ਪਤਾ ਨਹੀਂ ਕੋਈ ਬਈ ਬੀਜ ਚ ਨੁਕਸਤ ਹੋਈ ਜਾਂ ਫਿਰ ਸੁੱਕੇ ਕਰਕੇ ਘਟ ਜੰਮਿਆ ਇਧਰ ਵਸਦੇ ਉਹਦਾ ਵੀ ਆਪਾਂ ਹੱਲ ਕਰਤਾ ਆ ਵਿੱਚ ਵਿੱਚ ਆਪਾਂ ਨੇ ਜਿੱਥੇ ਘੱਟ ਜ਼ਮੀਨ ਦੀ ਉੱਥੇ ਬੂਟੇ ਪਟਕੇ ਦੂਜੀ ਜਗ੍ਹਾ ਤੋਂ ਜਿੱਥੇ ਸੰਘਣੀ ਦੀ ਉੱਥੋਂ ਪਟ-ਪਟ ਕੇ ਲਗਾ ਦੇ ਦੀ ਉਹ ਕੋਈ ਨਾ ਸਾਰੇ ਬੂਟੇ ਉਜੀ ਜਗ੍ਹਾ ਤੋਂ ਪੱਟ ਕੇ ਲਗਾਏ ਹੋਏ ਨੇ ਯਾ ਪਹਿਲੇ ਬੂਟੇ ਨੇ ਇਹ ਆ ਪੱਟ ਕੇ ਲਗਾਏ ਹੋਏ ਨੇ ਆ ਪਹਿਲਾ ਖੜਾ ਜੀ ਔਰ ਥੋੜੀ ਆਪਾਂ ਨੇ ਮਿਹਨਤ ਕਰ ਲਈ ਦੀ। ਅੰ ਵਿਚ ਵਿੱਚ ਪਟਕੇ ਲਗਾ ਦੇ ਦੀ ਜਿੱਥੇ ਜਮੀਨ ਨਹੀਂ ਸੀ। ਇਹ ਵੀ ਚੱਲ ਪੈਊਗਾ ਵਧੀਆ ਉੱਤੇ। ਸੋ ਇਹਦੀ ਗੜਾਈ ਹੋਊਗੀ ਹੁਣ ਦੇਖਦੇ ਆ ਗੁੱਡਾਂਗੇ ਇਹਨੂੰ। ਇੱਕ ਗੜਾਈ ਕਰ ਦਾਂਗੇ। ਉਹ ਇੰਨੀ ਜਗ੍ਹਾ ਬਿਜਲੀ ਵੀ ਆਪਾਂ ਨੇ ਜਦੋਂ ਵਧਿਆ ਆਪਣਾ ਘਰ ਦਾ ਤੇਲ ਦਾ ਸਰਜੂ ਆ ਹਰੇਕ ਸਾਲ ਬਿਜਲੀ ਦੀ ਆ ਥੋੜੀ-ਬੋਤੀ ਆਪਣਾ ਸਾਲ ਭਰ ਤੇਲ ਦਾ ਸਰ ਜਾਂਦਾ ਉਹ ਜਿਹਦੇ ਕੋਲ ਜ਼ਮੀਨ ਹੈਗੀ ਆ ਨੋ ਧੋਰੀ ਬਹੁਤੀ ਸਬਜੀ ਜਾਂ ਹੋਰ ਇਹ ਜੀ ਸਰੋਂ ਵਗੈਰਾ ਤੇਲ ਵਾਸਤੇ ਜਾਂ ਗੰਨਾ ਘਰ ਵਾਸਤੇ ਖਾਣ ਵਾਸਤੇ ਜਰੂਰ ਬੀਜਣਾ ਚਾਹੀਦਾ ਸੋ ਜੀ ਨੂੰ ਜਮੀਨਾ ਚਲੋ ਨਹੀਂ ਹੈਗੀ ਉਹਨਾਂ ਨੂੰ ਤਾਂ ਐਂਗਾ ਬਈ ਚਲੋ ਉਹਨੂੰ ਕੋਈ ਜਮੀਨਾ ਨਹੀਂ ਹੈਗੀ ਬਈ ਕਿੱਥੇ ਬੀਜਣਗੇ ਉਹ ਪਰ ਜੀ ਦਾ ਕੋਈ ਜਮੀਨਾ ਹੈਗੀ ਨਾ ਉਹਨੂੰ ਆਪਣੇ ਜੋਗਾ ਦਾ ਘਰ ਦਾ ਚੀਜ਼ ਵੇਚਣੀ ਚਾਹੀਦੀ ਆ ਖਾਣ ਜੋਗੀ ਸ਼ਹਿਰ ਤੋਂ ਘੱਟ ਤੋਂ ਘੱਟ ਚੀਜ਼ਾਂ ਲੈਣੀਆਂ ਚਾਹੀਦ ਨੇ ਕਿਉਂਕਿ ਅੱਜ ਕੱਲ ਮਲਾਵਟ ਚੀਜ਼ਾਂ ਜ ਬਹੁਤ ਆਉਣ ਲੱਗੀਆਂ ਖਾਣ ਵਾਲਿਆਂ ਚ ਸੋ ਇਸ ਲਈ ਹੋ ਸਕੇ ਤਾਂ ਜਿਹਦੇ ਕੋਲ ਜ਼ਮੀਨ ਹੈਗੀ ਆ ਉਹ ਆਪਣੇ ਜੋਗੀ ਸਬਜ਼ੀ ਭਾਜੀ ਜ਼ਰੂਰ ਬੀਜੇ ਉਹ ਇਹ ਬੀਜੀ ਆ ਸਰੋਂ ਆਪਣੀ ਆ ਜਿਵੇਂ ਆ ਸੰਘਣੀ ਐ ਇੱਥੇ ਥੋੜੀ ਪੱਟ ਦਾਂਗੇ ਵਿੱਚ ਪੱਟ ਪੱਟ ਕੇ ਲਗਾ ਦੇਤੀ ਦੂਜੀ ਜਗ੍ਹਾ ਤੇ ਜਗੜਾਈ ਕਰਾਂਗੇ ਫੇਰ ਪੱਟ ਦਾਂਗੇ ਵਿੱਚ ਵਿੱਚੋਂ ਕਿਉਂਕਿ ਫੇ ਬੂਝਾ ਨਹੀਂ ਬਣਦਾ ਪੂਰਾ ਜੇ ਆਪਾਂ ਸੰਘਣੀ ਹੋਊਗੀ ਫੇ ਬੂਝਾ ਨਹੀਂ ਬਣਦਾ ਤੋ ਥੋੜੀ ਸਿੱਧੀ ਕਰ ਦਵਾਂਗੇ ਪਟਕੇ ਉਹ ਦੇਖੋ ਜੀ ਮੈਂ ਇੱਥੋਂ ਸੰਘਣੀ ਆ ਜਾ ਦੇ ਇਥੋਂ ਵਿਚੋ ਵਿਚੋ ਪੜ ਲਾਂਗੇ ਜਾਂ ਸਾਗਲੀ ਤੋੜ ਲਾਂਗੇ ਫਿਰ ਉਹ ਇੰਨੀ ਜਗ੍ਹਾ ਬੀਜੀ ਹੋਈ ਆ ਆਪਣਾ ਸਾਲ ਭਰ ਦਾ ਤੇਲ ਦਾ ਸਰ ਜਾਂਦਾ ਸੋ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਨਾ ਜੀ ਇਹ ਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਜੀ ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਸੋ ਆਉਣ ਵਾਲੇ ਬਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਖੇਤੀਬਾੜੀ ਦਾ ਕੰਮ ਦਿਖਾਵਾਂਗਾ ਜੋ ਮੈਂ ਕਰਦਾ ਰਹਿਣਾ ਸੋ ਇੱਕ ਆਪਣੇ ਇੱਕ ਮੈਂ ਨਵਾਂ ਚੈਨਲ ਬਣਾਇਆ ਪੰਜਾਬੀ ਕਲਚਰ ਇਹਦੇ ਉੱਤੇ ਮੈਂ ਪ੍ਰਾਣੀਆਂ ਚੀਜ਼ਾਂ ਦਿਖਾਉਣਾ ਹੁੰਦਾ। ਜੋ ਪਹਿਲੇ ਸਮੇਂ ਚ ਵਰਤੀ ਜਾਂਦੀਆਂ ਦੀ। ਸੋ ਸੋ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। YouTube ਚੈਨਲ ਆਪਨਾ ਉਹ ਪੰਜਾਬੀ ਕਲਚਰ। ਸੋ ਉਹਦੇ ਤੇ ਵੀ ਵੀਡੀਓ ਜ਼ਰੂਰ ਦੇਖਿਆ ਕਰਨੀਆਂ। ਸੋ ਮਿਲਾਂਗੇ ਜੀ ਫੇਰ ਕਿਸੇ ਦਿਨ। ਹੋਰ ਕੋਈ ਖੇਤੀਬਾੜੀ ਦਾ ਕੰਮ ਤੁਹਾਨੂੰ ਦਿਖਾਵਾਂਗਾ ਉਦੋਂ ਲੱਕ ਉਦੋਂ ਤੱਕ ਲਈ ਸ਼ੁਕਰੀਆ ਧੰਨਵਾਦ